ਦੇਖੋ, ਇਹ ਜੋ ਹਾਦਸਾ 22 ਅਪ੍ਰੈਲ ਨੂੰ ਪਹਿਲਗਾਮ ਵਿਖੇ ਹੋਇਆ ਹੈ, ਇਹ ਬਹੁਤ ਹੀ ਇੱਕ ਐਸਾ ਹਾਦਸਾ ਹੋਇਆ ਜਿਸ ਨੇ ਹਿੰਦੁਸਤਾਨ ਦੀ ਆਤਮਾ ਦੇ ਉੱਤੇ ਜਿਵੇਂ ਚੋਟ ਕੀਤੀ ਗਈ ਹੈ। ਔਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ, ਇਹਦੇ ਵਿੱਚ ਕੋਈ ਸਵਾਲ ਨਹੀਂ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ, ਪਾਰਸੀ, ਅਸੀਂ ਇਸ ਮੁੱਦੇ ਤੇ ਸਾਰੇ ਇੱਕ ਹੈ। ਇੱਥੇ ਸਾਡੇ ਦੇਸ਼ ਪਹਿਲਾ, ਦੇਸ਼ ਸਰਵੋਪਰੀ ਹੈ, ਸਾਡਾ ਹਰ ਨਾਗਰਿਕ ਸਰਵੋਪਰੀ ਹੈ। ਔਰ ਇਸ ਹਮਲੇ ਨੇ ਸੰਸਾਰ ਦੀ ਆਤਮਾ ਨੂੰ ਵੀ, ਜਿਹੜੇ ਇਨਸਾਨੀਅਤ ਪਸੰਦ ਲੋਕ ਨੇ, ਦੇਸ਼ ਨੇ, ਇਨਸਾਨੀਅਤ ਪਸੰਦ ਲੋਕ ਨੇ, ਉਹਨਾਂ ਨੇ ਭਰਪੂਰ ਸ਼ਬਦਾਂ ਦੇ ਵਿੱਚ ਇਸ ਹਾਦਸੇ ਦੀ ਨਿੰਦਾ ਕੀਤੀ ਹੈ। ਔਰ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਾਰੇ ਦੁਨੀਆ ਜਾਣਦੀ ਹੈ ਕਿ ਉਹ ਜੋ ਕਹਿੰਦੇ ਨੇ ਉਹ ਕਰਦੇ ਨੇ। ਅਗਰ ਉਹਨਾਂ ਨੇ ਸ਼ਰੇਆਮ ਐਲਾਨ ਕੀਤਾ ਹੈ ਸੰਸਾਰ ਦੇ ਲੋਕਾਂ ਦੇ ਵਿੱਚ ਕਿ ਇਸ ਘਟਨਾ ਲਈ ਜ਼ਿੰਮੇਵਾਰ ਲੋਕ ਔਰ ਉਹਦੇ ਪਿੱਛੇ, ਪਰਦੇ ਦੇ ਪਿੱਛੇ ਜੋ ਲੋਕ ਨੇ, ਉਹਨਾਂ ਨੂੰ ਐਸੀ ਸਜ਼ਾ ਮਿਲੇਗੀ, ਐਸੀ ਸਜ਼ਾ ਦਿੱਤੀ ਜਾਏਗੀ, ਇਹ ਪ੍ਰਧਾਨ ਮੰਤਰੀ ਜੀ ਦੇ ਸ਼ਬਦ ਨੇ, ਕਿ ਉਹ ਸੋਚ ਵੀ ਨਹੀਂ ਸਕਦੇ ਕਿ ਕੈਸੀ ਸਜ਼ਾ ਹੈ। ਤੋ ਸਾਰਾ ਦੇਸ਼ ਪ੍ਰਧਾਨ ਮੰਤਰੀ ਜੀ ਦੇ ਨਾਲ ਖੜਿਆ ਹੈ, ਦੇਸ਼ ਦੇ ਨਾਲ ਖੜਿਆ ਹੈ। ਹਿੰਦੂ ਹੈ, ਸਿੱਖ ਹੈ, ਮੁਸਲਿਮ ਹੈ, ਈਸਾਈ ਹੈ। ਅਸੀਂ ਅੱਜ ਦੇਖਦੇ ਹਾਂ ਵਿਧਾਨ ਸਭਾ ਜੰਮੂ ਕਸ਼ਮੀਰ ਦਾ ਸਪੈਸ਼ਲ ਸੈਸ਼ਨ ਉੱਥੇ ਦੀ ਸਰਕਾਰ ਨੇ ਬੁਲਾ ਕੇ ਜਿਹੜੇ ਸਾਡੇ ਨਿਰਦੋਸ਼ ਨਾਗਰਿਕ ਮਾਰੇ ਗਏ ਨੇ, ਉਹਨਾਂ ਦੇ ਪ੍ਰਤੀ ਸ਼ਰਧਾਂਜਲੀ ਅਰਪਿਤ ਕੀਤੀ ਹੈ। ਤੋ ਸਾਰਾ ਦੇਸ਼ ਇੱਕ ਹੈ, ਪ੍ਰਧਾਨ ਮੰਤਰੀ ਦੇ ਨਾਲ ਹੈ। ਨਿਰਣੇ ਕੇਂਦਰ ਸਰਕਾਰ ਨੂੰ ਕਰਨਾ ਕਿ ਡਿਪਲੋਮੈਟਿਕ ਤੌਰ ਤੇ ਜਾਂ ਕਿਸ ਲੈਵਲ ਦੇ ਉੱਤੇ ਉਹਨਾਂ ਨੂੰ ਇਹ ਸਜ਼ਾ ਦੇਣੀ ਹੈ, ਲੇਕਿਨ ਸਾਰਾ ਦੇਸ਼ ਇਸ ਮੁੱਦੇ ਤੇ ਇੱਕ ਹੈ ਔਰ ਅਸੀਂ ਆਪਣੇ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਸਾਰੇ ਹੀ ਅਸੀਂ ਬਿਲਕੁਲ ਅਸੀਂ ਕਮਿਟਡ ਹੈ ਔਰ ਕਮਿਟਡ ਸਾਡਾ ਦੇਸ਼ ਰਹੇਗਾ ਔਰ ਇੱਕ ਹੈ, ਇੱਕ ਰਹੇਗਾ।
ਸਰ, ਕਹਿ ਸਕਦੇ ਜੀ ਜੰਗ ਲੱਗਣ ਦੇ ਆਸਾਰ ਨੇ?
ਜੰਗ ਲੱਗੇ ਚਾਹੇ ਕੁਝ ਵੀ ਹੋਵੇ, ਜੰਗ ਲੱਗਣ ਤੋਂ ਵੀ ਪਿੱਛੇ ਨਹੀਂ ਹਟਾਂਗੇ। ਸਰਜੀਕਲ ਸਟ੍ਰਾਈਕਸ ਕੀਤੇ ਹੈ, ਬਾਲਾਕੋਟ ਕੀਤਾ, ਅੱਗੇ ਪਹਿਲਾਂ ਕੀਤਾ ਹੈ, ਉਸ ਤੋਂ ਵੀ ਅੱਗੇ ਪ੍ਰਧਾਨ ਮੰਤਰੀ ਜੀ ਨੂੰ ਕੁਝ ਕਰਨਾ ਪੈ ਰਿਹਾ ਹੈ ਤੇ ਦੇਸ਼ ਸਾਰਾ ਉਹਨਾਂ ਦੇ ਨਾਲ ਹੈ। ਇਹ ਉਹਨਾਂ ਨੇ ਨਿਰਣੇ ਕਰਨਾ ਹੈ ਕੀ ਕਰਨਾ ਹੈ, ਲੇਕਿਨ ਇਹ ਹੈ ਕਿ ਉਹਨਾਂ ਨੂੰ ਸਜ਼ਾ ਮਿਲ ਕੇ ਰਹੇਗੀ।